ਕੀਤੀ ਹੈ। ਅਸਲ ਦੇ ਵਿੱਚ ਇਹ ਜਿਹੜੇ ਛੋਟੇ-ਛੋਟੇ ਪ੍ਰਯੋਜਨ ਸ਼੍ਰੀ ਰਾਮਲੀਲਾ ਨਾਟਕ ਕਲੱਬ ਦੁਆਰਾ ਅਸੀਂ ਕਰਦੇ ਹਾਂ, ਇਹਦੇ ਕਰਨ ਦਾ ਮੇਨ ਜਿਹੜਾ ਪ੍ਰਯੋਜਨ ਹੈ ਉਹ ਇਹ ਹੈ ਕਿ ਜਿਹੜੀ ਸਾਡੀ ਆਉਣ ਵਾਲੀ ਅਗਲੀ ਪੀੜ੍ਹੀ ਹੈ, ਉਹਨੂੰ ਜਿਹੜਾ ਹੈ ਉਹ ਭਗਵਾਨ ਦੇ ਕੀਤੇ ਕੰਮਾਂ ਦੇ ਬਾਰੇ ਨੌਲੇਜ ਹੋਏ, ਕਿਉਂਕਿ ਅਸੀਂ ਦੇਖਦੇ ਹਾਂ ਕਿ ਛੋਟੇ ਬੱਚਿਆਂ ਨੂੰ ਜਦੋਂ ਭਗਵਾਨ ਦੇ ਜੀਵਨ ਦੇ ਬਾਰੇ ਪੁੱਛਿਆ ਜਾਂਦਾ ਹੈ ਤਾਂ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੁੰਦੀਆਂ। ਤੋ ਜਦੋਂ ਇਹ ਰਾਮਲੀਲਾ ਜਿਹੜੀ ਹੈ ਉਹ ਬੱਚੇ ਦੇਖਦੇ ਨੇ, ਹਰ ਸਾਲ ਅਸੀਂ ਰਾਮਲੀਲਾ ਜਦੋਂ 10 ਦਿਨ ਕਰਦੇ ਹਾਂ ਨਵਰਾਤਰਿਆਂ ਦੇ ਅੰਦਰ, ਤਾਂ ਬੱਚਿਆਂ ਦੇ ਅੰਦਰ ਇੱਕ ਨਵਾਂ ਉਤਸ਼ਾਹ ਔਰ ਆਪਣੇ ਜੋ ਇਤਿਹਾਸ ਔਰ ਆਪਣੀ ਜਿਹੜਾ ਧਰਮ ਹੈ ਉਹਦੇ ਪ੍ਰਤੀ ਜਿਹੜੀ ਹੈ ਉਹ ਜਾਣਕਾਰੀ ਹੁੰਦੀ ਹੈ ਔਰ ਉਹਨਾਂ ਨੂੰ ਜਾਗ੍ਰਿਤੀ ਆਉਂਦੀ ਹੈ। ਇਹਦੇ ਨਾਲ ਸਨਾਤਨ ਜਿਹੜਾ ਹੈ ਉਹ ਹੋਰ ਸਟਰੋਂਗ ਹੋਏਗਾ, ਐਸਾ ਸਾਡਾ ਮੰਨਣਾ ਹੈ। ਇਸ ਕਰਕੇ ਸਾਡੀ ਕਲੱਬ ਦੇ ਸਭ ਕਲਾਕਾਰ ਜਿਹੜੇ ਹੈ ਉਹ ਮਿਲ ਕਰਕੇ ਬੜੇ ਸਾਤਵਿਕ ਤਰੀਕੇ ਦੇ ਨਾਲ 10 ਦਿਨ ਲਗਾਤਾਰ ਜਿਹੜੀ ਹੈ ਉਹ ਰਾਮਲੀਲਾ ਕਰਦੇ ਨੇ। ਉਹ ਅੱਜ ਜਿਹੜਾ ਹੈ ਉਹ ਸਵੰਬਰ ਦਾ ਸੀਨ ਜਿਹੜਾ ਹੈ ਉੱਥੇ ਕੀਤਾ ਜਾਏਗਾ ਰਾਮਲੀਲਾ ਦੇ ਅੰਦਰ, ਉਹ ਵੀ ਬੜਾ ਹੀ ਜਿਹੜਾ ਹੈ ਉਹ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਕੀਤਾ ਜਾਏਗਾ। ਸਭ ਨੂੰ ਮੇਰਾ ਨਿਵੇਦਨ ਹੈ ਕਿ ਰਾਮਲੀਲਾ ਦੇ ਅੰਦਰ ਵੀ ਆਪਣੇ ਛੋਟੇ ਬੱਚਿਆਂ ਨੂੰ ਲੈ ਕਰਕੇ ਜ਼ਰੂਰ ਆਓ, ਤਾਂ ਕਿ ਉਹ ਆਪਣੇ ਧਰਮ ਔਰ ਸੰਸਕ੍ਰਿਤੀ ਦੇ ਨਾਲ ਜੁੜਨ। ਜੈ ਸ਼੍ਰੀ ਰਾਮ।
ਧੰਨਵਾਦ, ਧੰਨਵਾਦ।
बोल सियापति रामचंद्र महाराज की जय। ਜੈ ਸ਼੍ਰੀ ਰਾਮ। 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 ਚਲੋ ਜੀ, ਜੈ ਸ਼੍ਰੀ ਰਾਮ।